ਤੂਫਾਨ ਸਿੰਘ ਦਾ ਕਨਸੈਪਟ ਤੁਹਾਡੇ ਦਿਮਾਗ 'ਚ ਕਦੋਂ ਆਇਆ? ਕੀ ਇਹਦੇ ਪਿੱਛੇ ਤੁਸੀਂ ਪਲਾਨ ਕੀਤਾ? ਕਿੰਨੇ ਚਿਰ 'ਚ ਇਹ ਫਿਲਮ ਬਣੀ ਤੇ ਇਹ ਕਈ ਜਗ੍ਹਾ ਤੇ ਰੋਕੀ ਗਈ ਰਿਲੀਜ਼ ਹੋਣ ਤੋਂ, ਉਹਦੇ ਪਿੱਛੇ ਕਾਰਨ ਕੀ ਸੀ?
ਜਦੋਂ ਬਾਬਾ ਜਗਰਾਜ ਸਿੰਘ ਤੂਫਾਨ ਦਾ ਭੋਗ ਪਿਆ ਤਾਂ ਦਸ ਲੱਖ ਤੋਂ ਜ਼ਿਆਦਾ ਇਕੱਠ ਹੋਇਆ। ਅੱਜ ਤੱਕ ਦਾ ਸਭ ਤੋਂ ਵੱਡਾ ਇਕੱਠ, ਦਸ ਲੱਖ ਦਾ ਇਕੱਠ।
ਓਏ ਹੋਏ ਹੋਏ, ਵਾਹ ਵਾਹ, ਸਿੱਖ ਈਸਾਈ ਸਭ ਪਹੁੰਚੇ।
ਹਿੰਦੂ, ਮੁਸਲਮਾਨ, ਸਿੱਖ ਸਾਰੇ ਆਏ ਆ।
ਜਸਵੰਤ ਸਿੰਘ ਖਾਲੜਾ ਸਾਹਿਬ ਦੀ ਫਿਲਮ ਜਿਹੜੀ ਦਿਲਜੀਤ ਦੋਸਾਂਝ ਨੇ ਬਣਾਈ, ਜਸਵੰਤ ਸਿੰਘ ਖਾਲੜਾ ਜੀ ਦਾ ਜਦੋਂ ਉਹਨੇ ਰੋਲ ਕੀਤਾ, ਉਹ ਫੋਟੋਆਂ ਬਾਹਰ ਆਈਆਂ, ਉਹ ਕਲਿੱਪ ਬਾਹਰ ਆਏ, ਰੂਹ ਕੰਬਦੀ ਦੇਖ ਕੇ ਜੋ ਉਹਨਾਂ ਦੇ ਨਾਲ ਹੋਇਆ ਹੋਣਾ ਉਸ ਜ਼ਮਾਨੇ ਦੇ ਵਿੱਚ, ਉਹਨਾਂ ਦੇ ਨਾਲ ਵੀ ਸੇਮ ਹੋਇਆ।
ਜੀ ਜੀ ਜੀ
ਫਿਲਮ ਬੈਨ ਕੀਤੀ ਗਈ, ਬਹੁਤ ਸਾਰੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਇੰਡੀਆ 'ਚ ਰਿਲੀਜ਼ ਨਹੀਂ ਕੀਤੀ ਗਈ।
ਜੀ ਜੀ।
ਮੰਨਦੇ ਹੋ ਤੁਸੀਂ ਸੇਮ ਧੱਕਾ ਹੀ ਹੋਇਆ ਖਾਲੜਾ ਸਾਹਿਬ ਦੀ ਫਿਲਮ ਨਾਲ?
ਜੇ ਅਸੀਂ ਨਾ ਕਿਸੇ ਫਿਲਮ ਵਿੱਚ ਵੀ ਵੀ ਖਾੜਕੂ ਜੀ ਲੋਕਾਂ ਨੂੰ ਮਾਰਦੇ ਪਏ ਆ, ਹਿੰਦੂਆਂ ਨੂੰ ਮਾਰਦੇ ਆ, ਮੁਸਲਮਾਨਾਂ ਨੂੰ ਮਾਰਦੇ, ਇਹ ਕਰਦੇ, ਉਹ ਕਰਦੇ ਆ, ਇਦਾਂ ਦਾ ਵਿਖਾਇਆ ਜਾਏਗਾ, ਉਹਨੂੰ ਇਹ ਫਿਲਮ ਪਾਸ ਕਰਨਗੇ।
ਹੂੰ ਹੂੰ ਬਹੁਤ ਸਾਰਾ ਸਿਸਟਮ ਦਾ ਪੱਖ ਹੈ ਜਿਹੜਾ ਕਹਿੰਦਾ ਕਿ ਉਹਦਾ ਕਤਲ ਕਰਵਾਇਆ ਗਿਆ। ਬਹੁਤ ਸਾਰਾ ਪੱਖ ਹੈ ਜਿਹੜਾ ਕਹਿੰਦਾ ਕਿ ਇਹ ਆਟੋਮੈਟਿਕਲੀ ਕੁਦਰਤੀ ਐਕਸੀਡੈਂਟ ਹੋਇਆ। ਬਹੁਤ ਸਾਰਾ ਹਿੱਸਾ ਜਿਹੜਾ ਕਹਿੰਦਾ ਕਿ ਦੀਪ ਸਿੱਧੂ ਦੇ ਖੁੱਲ੍ਹ ਕੇ ਬੋਲਣ ਦੇ ਅੰਦਾਜ਼ ਨੇ ਸਰਕਾਰਾਂ ਦੇ ਚੁੰਡੀਆਂ ਵੱਢੀਆਂ, ਇਸ ਕਰਕੇ ਉਹਦਾ ਕਤਲ ਕਰਾਉਣ ਦੀ ਸਾਜ਼ਿਸ਼ ਰਚੀ ਗਈ। ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ, ਉਹਨਾਂ ਨੇ ਬਹੁਤ ਕੁਝ ਕੀਤਾ, ਕਰਦੇ ਨੇ ਤੇ ਸ਼ਾਇਦ ਅੱਗੇ ਵੀ ਕਰਨਗੇ ਮਾਨਵਤਾ ਦੇ ਭਲੇ ਲਈ। ਤੁਹਾਨੂੰ ਲੱਗਦਾ ਕਿ ਅਸੀਂ ਉਹ ਹਸਪੀਟਲ ਬਣਾਉਣ 'ਚ ਸ਼ਾਇਦ ਹਾਲੇ ਪਿੱਛੇ ਆ ਜਿਹੜੇ ਮਾਨਵਤਾ ਦੇ ਭਲੇ ਲਈ ਕੰਮ ਆਉਣਗੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ?